1 ਮਈ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਇਤਿਹਾਦ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਇਤਿਹਾਦ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਇਤਿਹਾਦ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 1 ਮਈ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! 1 ਮਈ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਲਾਲ ਗਲਿਆਰਾ ਤੁਹਾਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਲਾਲ ਗਲਿਆਰਾ ਤੁਹਾਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਹਿਰ ਸ਼ਿਕਾਗੋ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਹਿਰ ਸ਼ਿਕਾਗੋ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ! ਲਾਲ ਸਲਾਮ! 1 ਮਈ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਜੀਤ ਕੁਮਾਰ ਸ਼ਰਮਾ, ਕੋਆਰਡੀਨੇਟਰ ਹੈ ਵਿਧਾਨ ਸਭਾ ਹਲਕਾ ਖੰਨਾ ਦਾ ਕਾਂਗਰਸ ਪਾਰਟੀ ਵੱਲੋਂ ਔਰ ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਂਬਰ ਹਾਂ। ਔਰ ਅੱਜ ਬਹੁਤ ਹੀ ਇਤਿਹਾਸਕ ਮਈ ਦਿਨ ਹੈ ਇਹ, ਕਿਉਂਕਿ ਅੱਜ ਦੇ ਦਿਨ, ਅੱਜ ਤੋਂ 136 ਸਾਲ ਪਹਿਲਾਂ ਲਗਭਗ, ਸ਼ਹਿਰ ਸ਼ਿਕਾਗੋ ਦੇ ਵਿੱਚ ਸਾਡੇ ਜਿਹੜੇ ਮਜ਼ਦੂਰ ਸੀਗੇ, ਉਹ ਆਪਣਾ ਸ਼ਾਂਤਮਈ ਸੰਘਰਸ਼ ਕਰ ਰਹੇ ਸੀਗੇ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, 15-15 ਘੰਟੇ ਲੇਬਰ ਤੋਂ ਕੰਮ ਲਿਆ ਜਾਂਦਾ ਸੀ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਵੀ ਇੱਕ ਕੋਈ ਮਿੱਥਿਆ ਟਾਈਮ ਇਹਨਾਂ ਵਾਸਤੇ ਵੀ ਫਿਕਸ ਕਰੋ, 8 ਘੰਟੇ ਲੇਬਰ ਤੇ ਇਹਨਾਂ ਨੂੰ ਐਤਵਾਰ ਦੀ ਇਹਨਾਂ ਲੋਕਾਂ ਨੂੰ ਵੀ ਛੁੱਟੀ ਹੋਣੀ ਚਾਹੀਦੀ ਹੈ। ਉਹ ਆਪਣੇ ਸ਼ਾਂਤਮਈ ਤਰੀਕੇ ਨਾਲ ਉੱਥੇ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਉੱਥੇ ਜਿਹੜਾ ਇਹ ਗੋਲੀਆਂ ਚਲਾ ਕੇ ਲਗਭਗ ਮੈਂ ਕਿਹਾ ਚਾਰ ਸਾਡੇ ਮਜ਼ਦੂਰ ਸਾਥੀ ਤੇ ਲਗਭਗ 100 ਦੇ ਕਰੀਬ ਸਾਡੇ ਮਜ਼ਦੂਰ ਸਾਥੀ ਉੱਥੇ ਜਿਹੜੇ ਜ਼ਖਮੀ ਹੋਏ ਤੇ ਚਾਰ ਦੇ ਕਰੀਬ ਜਿਹੜੇ ਨੇ ਉਹ ਸ਼ਹੀਦ ਹੋ ਗਏ। ਦੇਖੋ, ਅੱਜ ਇਸ ਕਰਕੇ ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮਜ਼ਦੂਰ ਨੂੰ ਬਾਕੀ ਫੋਰਨ ਕੰਟਰੀ 'ਚ ਜਾਣ ਦਾ ਮੌਕਾ ਮਿਲਦਾ ਹੈ, ਮਜ਼ਦੂਰ ਨੂੰ ਬਹੁਤ ਸਤਿਕਾਰ ਤੇ ਇੱਜ਼ਤ ਨਾਲ ਦੇਖਿਆ ਜਾਂਦਾ। ਜਿਹੜਾ ਉੱਥੇ ਬੰਦਾ ਜੁੱਤੀ ਨੂੰ ਵੀ ਕਿੱਲ ਲਾਉਂਦਾ, ਕੋਈ ਸੀਵਰੇਜ ਦਾ ਕੰਮ ਕਰਦਾ, ਕੋਈ ਆਪਣਾ ਰਾਜ ਮਿਸਤਰੀ ਦਾ ਕੰਮ ਕਰਦਾ, ਕਾਰਪੈਂਟਰ ਦਾ ਕੰਮ ਕਰਦਾ, ਉਹਨੂੰ ਇੰਨੀ ਰਿਸਪੈਕਟ ਦਿੱਤੀ ਜਾਂਦੀ ਹੈ, ਇੰਨੀ ਰਿਸਪੈਕਟ ਦਿੱਤੀ ਜਾਂਦੀ ਹੈ, ਮੈਂ ਸੋਚ ਵੀ ਨਹੀਂ ਸਕਦਾ। ਔਰ ਸਾਡੇ ਮੁਲਕ ਦੇ ਵਿੱਚ ਅੱਜ ਵੀ ਮੈਨੂੰ ਤਕਲੀਫ ਹੁੰਦੀ ਹੈ ਗੱਲ ਕਹਿੰਦੇ ਹੋਏ, ਮਹਿਸੂਸ ਕਰਦਾ ਵੀ ਅੱਜ ਵੀ ਜਿਹੜੀ ਇਹ ਊਚ ਨੀਚ ਦਾ ਜਿਹੜਾ ਦਰਜਾ ਜਿਹੜਾ ਸਮਾਪਤ ਕਰਿਆ ਸੀ ਬਹੁਤ ਮੁਸ਼ਕਲ ਦੇ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ, ਅੱਜ ਫਿਰ ਦੁਬਾਰਾ ਇਹ ਹਾਵੀ ਹੋ ਰਿਹਾ। ਬਹੁਤ ਸਾਡੇ ਵਾਸਤੇ ਦੁੱਖ ਦਾ ਕਾਰਨ ਹੈ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ, ਦੇਖੋ, ਨਾ ਤਾਂ ਮਜ਼ਦੂਰ ਬਗੈਰ ਫੈਕਟਰੀ ਚੱਲ ਸਕਦੀ ਹੈ, ਨਾ ਹੀ ਮਜ਼ਦੂਰ ਬਗੈਰ ਖੇਤੀ ਚੱਲ ਸਕਦੀ ਹੈ, ਨਾ ਮਜ਼ਦੂਰ ਬਗੈਰ ਇਹ ਤੁਹਾਡਾ ਲੋਡਿੰਗ ਅਨਲੋਡਿੰਗ ਦਾ ਕੰਮ ਜਾਂ ਕਿਤੇ ਵੀ ਚੱਲ ਜਾਓ, ਲੇਬਰ ਦੇ ਬਗੈਰ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਨੇ, ਇਹ ਲੇਬਰ ਤੋਂ ਬਗੈਰ ਨਹੀਂ ਬਣ ਸਕਦੀਆਂ। ਇਹਨਾਂ ਨੂੰ ਬਰਾਬਰਤਾ ਦਾ ਹੱਕ ਦਿੱਤਾ ਜਾਵੇ, ਸਤਿਕਾਰ ਦੀ ਨਿਗਾਹ ਨਾਲ ਦੇਖਿਆ ਜਾਵੇ। ਤੇ ਇਹ ਮੇਰੀ ਤਾਂ ਸਾਰੇ ਹੀ ਹਿੰਦੁਸਤਾਨੀਆਂ ਨੂੰ ਨਹੀਂ, ਪੂਰੇ ਵਿਸ਼ਵ ਨੂੰ ਇਹੀ ਮੇਰੀ ਬੇਨਤੀ ਹੈ ਅੱਜ ਦੇ ਦਿਨ ਤੇ, ਔਰ ਇਹੀ ਸੱਚੀ ਸ਼ਰਧਾ ਉਹਨਾਂ ਸ਼ਹੀਦਾਂ ਵਾਸਤੇ ਆ, ਸ਼ਿਕਾਗੋ ਦੇ ਸ਼ਹੀਦਾਂ ਵਾਸਤੇ।
1 ਮਈ ਦਾ ਜਿਹੜਾ ਦਿਵਸ ਆ ਮਨਾਇਆ ਗਿਆ, ਕਿਉਂਕਿ ਜਿਹੜਾ ਲੇਬਰ ਡੇ ਆ ਇਹ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਇਹ ਐਫਸੀਆਈ ਵਰਕਰਸ ਪੱਲੇਦਾਰ ਯੂਨੀਅਨ ਦੇ ਵੱਲੋਂ ਮਨਾਇਆ ਗਿਆ, ਜਿਹੜਾ ਬੜੀ ਧੂਮਧਾਮ ਦੇ ਨਾਲ ਸਾਰੇ ਵਰਕਰ ਇਕੱਠੇ ਹੋਏ ਔਰ ਸਾਰੇ ਵਰਕਰਾਂ ਨੇ ਖੁਸ਼ੀ ਦੇ ਵਿੱਚ ਲੱਡੂ ਵੀ ਵੰਡੇ ਗਏ ਔਰ ਆਪਣੇ ਆਪਣੇ ਵਿਚਾਰ ਵੀ ਜਿਹੜੇ ਰੱਖੇ ਨੇ।
ਕੌਣ ਕੌਣ ਹਾਜ਼ਰ ਸਨ?
ਜਿਹਦੇ ਵਿੱਚ ਸਾਡੇ ਸਰਪੰਚ ਸਾਹਿਬ ਅਵਤਾਰ ਸਿੰਘ ਜੀ ਮਾਜਰੀ ਸੋਢੀਆਂ ਤੋਂ ਸਰਪੰਚ ਸਾਹਿਬ ਜਿਹੜੇ ਉਹ ਹਾਜ਼ਰ ਹੋਏ, ਸੈਕਟਰੀ ਲਾਭ ਸਿੰਘ ਜੀ ਹਾਜ਼ਰ ਹੋਏ, ਸਾਡੇ ਮਨਜੀਤ ਸਿੰਘ ਜੀ ਸ਼ਰਮਾ ਜਿਹੜੇ ਕਾਂਗਰਸ ਪਾਰਟੀ ਦੇ ਸੀ ਉਹ ਹਾਜ਼ਰ ਹੋਏ, ਰਣਜੀਤ ਸਿੰਘ ਜੀ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਉਹ ਹਾਜ਼ਰ ਹੋਏ, ਤੇ ਹੋਰ ਵੀ ਸਾਰੇ ਵਰਕਰ ਜਿੰਨੇ ਵੀ ਸੀ ਸਾਰੇ ਹਾਜ਼ਰ ਹੋਏ, ਟਰੱਕ ਡਰਾਈਵਰ ਵੀ ਜਿਹੜੇ ਸੀ ਸਾਰੇ ਵੀਰ ਜੀ ਉੱਥੇ ਹਾਜ਼ਰ ਹੋਏ।
प्रॉपर्टी बेचने और खरीदने के लिए संपर्क करें फेयर डील प्रॉपर्टीज।